ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਜਥੇਦਾਰੀ ਦੇ ਅਹੁਦੇ 'ਚ ਇਹੋ ਜਿਹਾ ਕੀ ਹੈਗਾ ਕਿ ਅਗਰ ਤੁਹਾਨੂੰ ਹਟਾ ਵੀ ਦਿੱਤਾ ਗਿਆ ਸੀ, ਤੁਸੀਂ ਹਾਈ ਕੋਰਟ ਚਲੇ ਗਏ? ਇਹੀ ਜੀ ਕੀ ਖਿੱਚ ਹੈਗੀ ਜਥੇਦਾਰੀ ਦਾ ਉਹਦੇ 'ਚ ਕਿ ਤੁਸੀਂ ਅਹੁਦਾ ਨਹੀਂ ਛੱਡਣਾ ਚਾਹੁੰਦੇ?
ਅਹੁਦਾ ਮੈਂ ਇਉਂ ਨਹੀਂ ਕਿ ਮੈਂ ਅਹੁਦੇ 'ਤੇ ਭੁੱਖਾ ਕਿ ਅਹੁਦਾ ਮੈਨੂੰ ਛੱਡਣਾ ਚਾਹੀਦਾ। ਮੈਂ ਅਹੁਦਾ ਰੱਖਣਾ ਹੁੰਦਾ ਤਾਂ ਮੈਂ ਇਹਨਾਂ ਦੇ ਮਗਰ ਲਾ ਕੇ ਰੱਖ ਲੈਂਦਾ ਨਾ, ਮੈਨੂੰ ਹਟਾ ਸਕਦਾ ਕੌਣ? ਮੈਂ ਚੁੱਪ ਹੀ ਕਰਨਾ ਸੀ। ਬਿਕਰਮੀ ਕੈਲੰਡਰ ਮੰਨ ਲੈਂਦਾ, ਮੈਂ ਚੁੱਪ ਕਰ ਜਾਂਦਾ ਅਤੇ ਮੈਨੂੰ ਕੌਣ ਹਟਾਉਂਦਾ ਸੀ? ਸਾਰੀ ਉਮਰ ਨਹੀਂ ਹਟਾਉਂਦਾ ਸੀ। ਮੈਂ ਆਨਾ ਵੀ ਪੰਥ ਦੀ ਗੱਲ ਹੈ, ਗੁਰੂ ਦੀ ਗੱਲ ਹੈ ਅਤੇ ਇੱਥੇ ਮੇਰੇ ਬਗੈਰ ਕਰਦਾ ਕੋਈ ਨਹੀਂ ਗਾ, ਕਿਉਂਕਿ ਉਹ ਆਪਦੇ ਜੇ ਮੈਂ ਦੇਖਿਆ ਉਹਨੂੰ ਹੋ ਰਿਹਾ ਸਾਰਾ ਪਤਾ ਹੀ ਤੁਹਾਨੂੰ ਵੀ ਕੀ ਹੋ ਰਿਹਾ ਜਦੋਂ ਅਕਾਲ ਤਖਤ ਜਥੇਦਾਰ 'ਤੇ ਕੀ ਹੋਇਆ ਨਾ ਬਾਹਰ ਜਾ ਕੇ, ਕਿ ਉਹ ਪੰਥ ਦੀ ਗੱਲ ਨਹੀਂ ਕਰਦੇ ਗੇ। ਇਸ ਕਰਕੇ ਮੈਂ ਕਹਿੰਦਾ ਪੰਥ ਦੀ ਗੱਲ ਕਰਨ ਵਾਲਾ ਕੋਈ ਬੰਦਾ ਚਾਹੀਦਾ। ਇਹ ਕਈ ਕਈ ਵਾਰ ਕਹਿੰਦਾ ਵੀ ਜਥੇਦਾਰ ਦੀ ਕੋਈ ਲੋੜ ਨਹੀਂ। ਮੈਂ ਜਥੇਦਾਰੀ ਚਾਹੀਦੀ ਹੈ, ਪਰ ਬੰਦਾ ਸੁਹਿਰਦ ਹੋਣਾ ਚਾਹੀਦਾ ਕਿ ਜਿਹੜਾ ਪਹਿਰਾ ਦੇਵੇ ਇਹਦੇ 'ਤੇ, ਇਸ ਅਹੁਦੇ 'ਤੇ ਪਹਿਰਾ ਦੇਵੇ, ਇਹੋ ਜਿਹਾ ਬੰਦਾ ਚਾਹੀਦਾ। ਚਾਹੀਦਾ ਜ਼ਰੂਰ ਹੈ ਕਿ ਇਹ ਨਹੀਂ ਵੀ ਜਥੇਦਾਰ ਨਹੀਂ ਚਾਹੀਦਾ, ਚਾਹੀਦਾ ਜਦੋਂ ਸਰਕਾਰ ਡਰਦੀ ਹੋਵੇ, ਲੋਕ ਸਿਆਸੀ ਲੋਕ ਡਰਦੇ ਹੋਣ, ਉਹ ਜਿਹਾ ਬੰਦਾ ਸੁਹਿਰਦ ਬੰਦਾ ਚਾਹੀਦਾ ਇੱਥੇ ਤਖਤਾਂ ਦੇ ਉੱਤੇ ਜਥੇਦਾਰ ਇਹੋ ਜਿਹਾ ਚਾਹੀਦਾ।
ਜਦੋਂ ਤੁਸੀਂ ਇਹ ਗੱਲ ਵਾਰ-ਵਾਰ ਕਹਿੰਦੇ ਹੋ ਕਿ ਸਿੱਧੀ ਇੰਟਰਵੈਂਸ਼ਨ ਆ, ਅਕਾਲ ਤਖਤ ਦੇ ਜਥੇਦਾਰਾਂ ਦੀ ਨਿਯੁਕਤੀ ਬਾਦਲ ਪਰਿਵਾਰ ਕਰਦਾ ਜਾਂ Akali Dal ਬਾਦਲ ਕਰਦਾ, ਤੇ ਐਸਜੀਪੀਸੀ ਦੇ ਅੰਦਰ ਸਿੱਧੀ ਇੰਟਰਵੈਂਸ਼ਨ, ਐਸਜੀਪੀਸੀ ਦੇ ਪ੍ਰਧਾਨ ਤੁਹਾਨੂੰ ਕਹਿੰਦੇ ਨੇ ਕਿ ਮੇਰੀ ਤਾਂ ਚੱਲਦੀ ਨਹੀਂ, ਜੋ ਹੁਕਮ ਆਉਂਦਾ ਮੈਂ ਉਹੀ ਲਾਗੂ ਕਰਦਾ। ਤਾਂ ਜਦੋਂ ਤੁਸੀਂ ਜਥੇਦਾਰ ਨਿਯੁਕਤ ਹੁੰਦੇ ਹੋ, ਉਹਦੇ 'ਚ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਕਿ ਤੁਹਾਡੀ ਨਿਯੁਕਤੀ ਦੇ ਅੰਦਰ ਵੀ ਬਾਦਲ ਪਰਿਵਾਰ ਦੀ ਕੋਈ ਹਿੱਸੇਦਾਰੀ ਸੀ ਉਸ ਦਰ 'ਚ?
ਅਤੇ ਘਰ ਦੇ ਬਾਦਲ ਪਰਿਵਾਰ ਹੈ, ਬਾਦਲ ਪਰਿਵਾਰ ਪਹਿਲਾਂ ਤਾਂ ਜਿਹੜੇ ਜਿੰਨੇ ਜਥੇਦਾਰ ਉਹਨਾਂ ਦੇ ਕਹੇ ਤੋਂ ਹੁੰਦੇ ਨੇ, ਤਾਂ ਜੋ ਕਹਿੰਦੇ ਨੇ ਉਹ ਜਥੇਦਾਰ ਬਣਦਾ, ਹਟਾਉਂਦੇ ਉਹ ਹਟਾਉਂਦਾ ਹਟਦਾ। ਇਸ ਕਰਕੇ ਇਹ ਪੂਰਾ ਉਹਨਾਂ ਦਾ ਦਬਦਬਾ ਹੈਗਾ। ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਕਮੇਟੀ ਜੋ ਕਹਿੰਦੀ ਹੈ, ਬਾਦਲ ਕਹਿੰਦਾ ਉਹ ਕਰਦੇ।
ਤੁਹਾਨੂੰ ਲੱਗਾ ਨਹੀਂ ਕਿ ਉਦੋਂ ਜਦੋਂ ਤੁਹਾਡੀ ਨਿਯੁਕਤੀ ਇਸ ਤਰ੍ਹਾਂ ਹੋ ਰਹੀ ਹੈ, Akali Dal ਬਾਦਲ ਕਰ ਰਿਹਾ ਹੈਗਾ, ਤਾਂ ਉਦੋਂ ਹੀ ਇਹ ਸਾਰੀ ਪਰੰਪਰਾ ਦੇ ਖਿਲਾਫ ਜਿਹੜਾ ਇਹ ਕਲਚਰ ਹੈਗਾ ਇਸ ਤਰ੍ਹਾਂ ਦਾ, ਇਹ ਖਤਮ ਹੋਣਾ ਚਾਹੀਦਾ, ਉਦੋਂ ਤੁਸੀਂ ਇਸ ਖਿਲਾਫ ਝੰਡਾ ਕਿਉਂ ਨਹੀਂ ਬੁਲੰਦ ਕੀਤਾ?
ਉਦੋਂ ਜਿਹੜਾ ਸੀਗਾ ਨਾ ਤਾਂ ਇਹਨਾਂ ਮੈਨੂੰ ਸਮਝ ਸੀ ਪਤਾ ਸੀ ਕਿ ਕੀ ਹੋ ਰਿਹਾ ਹੈ। ਹੌਲੀ ਹੌਲੀ ਪਤਾ ਲੱਗਦਾ ਜਦੋਂ ਆ ਕੇ ਉਹਦੇ ਦਰ ਜਦੋਂ ਬੰਦੇ ਦੀ ਜ਼ਿੰਮੇਵਾਰੀ ਪੈਂਦੀ ਨਾ, ਕੁਰਸੀ 'ਤੇ ਬੈਠਦਾ, ਉਦੋਂ ਉਹਦੀ ਜ਼ਿੰਮੇਵਾਰੀ ਦਾ ਪਤਾ ਲੱਗਦਾ ਵੀ ਜ਼ਿੰਮੇਵਾਰੀਆਂ ਸਾਡੀਆਂ ਕੀ ਹੈ। ਪਹਿਲਾਂ ਪਤਾ ਹੀ ਨਹੀਂ ਸੀ ਵੀ ਕੀ ਜ਼ਿੰਮੇਵਾਰੀਆਂ ਬਣਦੀਆਂ ਸਾਡੇ 'ਤੇ, ਕੀ ਹੋ ਰਿਹਾ ਸਾਡਾ। ਇਸ ਕਰਕੇ ਜਿਵੇਂ ਜਿਵੇਂ ਲੋਕ ਪਤਾ ਲੱਗਦਾ ਉਵੇਂ ਉਹਦੇ 'ਤੇ ਬੰਦਾ ਜਿਹੜਾ ਸਟੈਂਡ ਲੈਂਦਾ ਉਹੀ ਕਾਮਯਾਬ ਹੁੰਦਾ, ਜਿਹੜਾ ਕਿ ਗੁਰੂ ਦੇ ਆਖੇ ਮੁਤਾਬਕ ਆਸੇ ਮੁਤਾਬਕ ਖੜ੍ਹਦਾ। ਅਸੀਂ ਤਾਂ ਗੁਰੂ ਦੇ ਆਸੇ ਮੁਤਾਬਕ ਖੜ੍ਹੇ ਹਾਂ, ਪਤਾ ਲੱਗ ਗੁਰੂ ਦੇ ਆਸੇ ਮੁਤਾਬਕ ਚੱਲਣਾ ਪੈਣਾ, ਇਹਦੇ ਮੁਕਾਬਲੇ ਅਸੀਂ ਸਿਆਸੀ ਬੰਦਾ ਨਹੀਂ ਚੱਲਣਾ। ਪਹਿਲਾਂ ਨਹੀਂ ਪਤਾ ਸੀ।
ਇੱਕ ਇਹ ਕਿਹਾ ਜਾਂਦਾ, ਭਾਈ ਰਣਜੀਤ ਸਿੰਘ ਨੇ ਇਹ ਗੱਲ ਕੀਤੀ ਪਿਛਲੇ ਦਿਨੀ ਕਿ ਜਿਹੜੇ ਅਕਾਲ ਤਖਤ ਸਾਹਿਬ ਤੇ ਜਾਂ ਹੋਰ ਜਥੇਦਾਰਾਂ ਕੋਲ ਜਿਹੜੇ ਹੁਕਮਨਾਮੇ ਆਉਂਦੇ ਨੇ, ਉਹ ਹੁਕਮਨਾਮੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰੋਂ ਟਾਈਪ ਹੋ ਕੇ ਆਉਂਦੇ ਨੇ, ਜਥੇਦਾਰ ਤਾਂ ਸਿਰਫ ਪੜ੍ਹਦੇ ਨੇ ਉਹਨਾਂ ਨੂੰ।
ਇਹ ਤਾਂ ਨਹੀਂ ਗੱਲ ਹੈਗੀ ਹੈ ਵੀ ਉਹ ਹੁਕਮ ਟਾਈਪ ਹੋ ਕੇ ਹੁੰਦਾ, ਠੀਕ ਹੈ, ਉਹਨੂੰ ਪੁੱਛਦੇ ਜ਼ਰੂਰ ਕਿਵੇਂ ਕਰਨਾ। ਅਤੇ ਜਿਹੜਾ ਕੋਈ ਨਹੀਂ ਕਰਨ ਵਾਲਾ ਹੁੰਦਾ ਪੰਥ ਦੇ ਜਿਹੜਾ ਖਿਲਾਫ ਜਾਂਦਾ ਸੀ, ਉਹ ਮੈਂ ਕਹਿੰਦਾ ਨਹੀਂ ਕਰਨਾ। ਜਿਵੇਂ ਹੁਣ ਬਿਕਰਮ ਕੈਲੰਡਰ ਦੇ ਲਾਗੂ ਕਰਦੇ, ਮੈਂ ਨਹੀਂ ਕਰਨਾ। ਜਿਹੜਾ ਕੋਈ ਜਿਹੜੇ ਸੀ ਉਹ
ਤੁਸੀਂ ਕਿਹਾ ਨਹੀਂ ਕਰਨਾ, ਪਰ ਉਹਨਾਂ ਨੇ ਤਾਂ ਲਾਗੂ ਕਰਤਾ ਔਰ ਉਹਦੇ ਤੇ ਤੁਹਾਡੇ ਖਿਲਾਫ ਲੜਾਈ ਲੜੀ ਉਹਨਾਂ ਨੇ।
ਉਹ ਫਿਰ ਲੜਾਈ ਲੜੀ ਤਾਂ ਫਿਰ ਮੇਰੇ ਪਾਸੇ ਕਰਕੇ ਕਰਿਆ, ਮੇਰੇ ਹੁੰਦੇ ਤਾਂ ਨਹੀਂ ਕਰ ਦਿੱਤਾ। ਜਦੋਂ ਮੇਰੇ ਹੁੰਦੇ ਤਾਂ
ਜਦੋਂ ਹੁਣ ਤੁਸੀਂ ਪਾਸੇ ਹਟ ਕੇ ਉਹ ਤਾਂ ਲਾਗੂ ਕਰਤੇ, ਫਿਰ ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਜੋ ਉੱਥੋਂ ਹੁਕਮ ਆਉਂਦਾ ਉਹੀ ਲਾਗੂ ਹੁੰਦਾ?
ਇਹ ਤਾਂ ਹੁਣ ਪਤਾ ਹੀ ਹੈ ਜੋ ਹੋ ਗਿਆ ਹੀ ਹੈ, ਸਭ ਸਾਹਮਣੇ ਹੀ ਸਾਰਿਆਂ ਦੇ, ਜੋ ਸਾਰਿਆਂ ਦੇ ਸਾਹਮਣੇ ਆ। ਤਾਂ
ਤੇ ਜ਼ਿਆਦਾ ਇੰਟਰਵੈਨ ਤੁਹਾਨੂੰ ਕੀ ਲੱਗਦਾ ਹੈਗਾ ਕਿ ਇਸ ਮਾਮਲੇ ਦੇ ਅੰਦਰ ਇੰਟਰਵੈਨ ਆ ਜਿਹੜਾ ਉਹ ਡਿਪਟੀ ਸੀਐਮ ਦੀ ਜ਼ਿਆਦਾ ਗਈ ਜਾਂ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਜ਼ਿਆਦਾ?
ਇਹ ਤਾਂ ਜੋ ਜਾਣਨ ਕਿਹਦੀ ਜ਼ਿਆਦਾ, ਪਰ ਹੁਕਮ ਤਾਂ ਇੱਥੇ ਜਿਹੜੇ ਆਏ ਪਤਾ ਹੀ ਸਾਨੂੰ, ਦੱਸੇ ਵੀ ਜਿਹਦੇ ਜਿਹਦੇ ਹੁਕਮ ਆਇਆ।
ਇਹ ਕਿਉਂ ਆਗਾ ਕਿ ਐਸਜੀਪੀਸੀ ਵਰਗੀ ਤਾਕਤਵਰ ਸੰਸਥਾ ਜਿਹੜੀ ਸਭ ਤੋਂ ਪਹਿਲਾਂ ਹੋਂਦ 'ਚ ਆਉਂਦੀ ਆ, ਜਿਹੜੀ ਔਰਤਾਂ ਨੂੰ ਉਸ ਵੇਲੇ ਵੋਟ ਰਾਈਟ ਦਿੰਦੀ ਆ ਜਦੋਂ ਯੂਰਪ ਦੇ ਬਹੁਤ ਸਾਰੇ ਦੇਸ਼ਾਂ 'ਚ ਵੋਟ ਦਾ ਰਾਈਟ ਨਹੀਂ ਸੀ, ਉਹ ਕਿਉਂ ਇੰਨੀ ਡਿਪੈਂਡੈਂਟ ਹੋ ਜਾਂਦੀ ਹੈ ਸਰਕਾਰ ਦੇ ਉੱਤੇ? ਜਾਂ ਜਥੇਦਾਰ ਵੀ ਅਕਾਲ ਤਖਤ ਸਾਹਿਬ ਦੇ ਕਿਉਂ ਇੰਨਾ, ਅਕਾਲ ਤਖਤ ਜਾਂ ਹੋਰ ਤਖਤਾਂ ਦੇ ਜਥੇਦਾਰ ਨੇ ਸਰਕਾਰਾਂ ਤੇ ਡਿਪੈਂਡ ਕਿਉਂ ਹੋ ਜਾਂਦੇ ਨੇ? ਖਾਸ ਤੌਰ ਤੇ ਜਦੋਂ Akali Dal ਦੀ ਸਰਕਾਰ ਆਉਂਦੀ ਹੈ, ਪੂਰੀ ਤਰ੍ਹਾਂ ਉਹ 'ਤੇ ਡਿਪੈਂਡ ਹੁੰਦੇ ਨੇ, ਹਰ ਗੱਲ 'ਚ ਕਹਿੰਦੇ ਨੇ ਕਿ ਸਰਕਾਰ ਦੇ ਨਾਲ ਮਿਲ ਕੇ ਚੱਲਾਂਗੇ, ਸਰਕਾਰ ਦੇ ਹਰ ਸੰਘਰਸ਼ 'ਚ ਭਾਗੀਦਾਰ ਹੋ ਜਾਂਦੇ ਨੇ।
ਉਹ ਕੁਰਸੀਆਂ ਦੇ ਭੁੱਖੇ ਨੇ ਜਾਂ ਮਾਇਆ ਦੇ ਭੁੱਖੇ ਨੇ, ਤਾਂ ਕਰਕੇ ਨਹੀਂ ਉਹ ਹੁੰਦਾ ਬਾਗੀ ਹੁੰਦੇ ਜੀ। ਅਤੇ ਜੇਕਰ ਉਹ ਆਪਦੇ ਸਿਧਾਂਤ 'ਤੇ ਖੜ੍ਹਨ ਤਾਂ ਉਹ ਹੋ ਸਕਦੇ ਨੇ, ਉਹ ਕਹਿ ਸਕਦੇ ਨੇ ਵੀ ਅਸੀਂ ਤਾਂ ਇਹ ਨਹੀਂ ਕਰਨਾ ਗਾ ਕਿ ਇਹ ਜਿਹੜਾ ਹੈਗਾ ਸਿਧਾਂਤ ਦੇ ਖਿਲਾਫ ਹੈ। ਇਸ ਕਰਕੇ ਉਹ ਜਿਹੜਾ ਪ੍ਰਧਾਨ ਹੈ, ਪ੍ਰਧਾਨ ਵੀ ਕਹਿ ਸਕਦਾ। ਅਸਲ ਜਿਹੜੀ ਮੈਂ ਤਾਂ ਸਭ ਤੋਂ ਗੱਲ ਜਿਹੜਾ ਮਾੜੀ ਦੀ ਪ੍ਰਧਾਨ ਦੀ ਹੈ ਕਿ ਜਿਹੜਾ ਹਰ ਗੱਲ ਮੈਂ ਤਾਂ ਹੁਕਮ ਮੰਨਦਾ। ਇਹੋ ਜਿਹੀ ਸਾਡੀ ਵਾਧ ਜਥੇਬੰਦੀ, ਉਹ ਕਹਿੰਦਾ ਹੁਕਮ ਮੰਨਦਾ, ਅਤੇ ਫਿਰ ਹੋਰ ਕੌਣ ਮੰਨੂਗਾ ਜੀ? ਜਥੇਦਾਰ ਕਹਿੰਦੇ।
ਤੁਹਾਨੂੰ ਲੱਗਦਾ ਧਰਮ ਤੇ ਸਿਆਸਤ ਵੱਖੋ ਵੱਖ ਹੋਣੇ ਚਾਹੀਦੇ ਨੇ? ਕਿਉਂਕਿ ਇੱਕ ਦੌਰ ਸੀ ਜਦੋਂ ਧਰਮ ਤੇ ਸਿਆਸਤ ਇੱਕ ਕੀਤੇ ਗਏ ਗੁਰੂ ਸਾਹਿਬਾਨਾਂ ਨੇ, ਉਦੋਂ ਇਹ ਸੀਗਾ ਕਿ ਧਰਮ ਦੇ ਆਧਾਰ ਤੇ ਸਿਆਸਤ ਚੱਲਦੀ ਸੀ, ਇੱਕ ਨੈਤਿਕ ਮੁੱਲ ਸੀ। ਹੁਣ ਸਿਆਸਤ ਦੇ ਆਧਾਰ ਦੇ ਉੱਤੇ ਧਰਮ ਚੱਲਣ ਲੱਗ ਗਿਆ, ਚਾਹੇ ਕੋਈ ਵੀ ਧਰਮ ਹੋਵੇ, ਤਾਂ ਧਰਮ ਤੇ ਸਿਆਸਤ ਵੱਖਰੇ ਨਹੀਂ ਹੋਣੇ ਚਾਹੀਦੇ?
ਇਹ ਗੁਰੂ ਸਾਹਿਬਾਨ ਨੇ ਚਲਾਏ ਸੀਗੇ, ਇਹ ਸਿਧਾਂਤ ਮੁਤਾਬਕ ਚਲਾਇਆ ਸੀਗਾ ਕਿ ਜੇਕਰ ਰਾਜੇ ਦੇ ਉੱਤੇ ਧਰਮ ਦਾ ਕੁੰਡਾ ਨਾ ਹੋਵੇ ਤਾਂ ਫਿਰ ਉਹ ਹੰਕਾਰੀ ਹੋ ਜਾਏਗਾ। ਇਸ ਕਰਕੇ ਉਹਨਾਂ ਨੇ ਧਰਮ ਦਾ ਕੁੰਡਾ ਉੱਪਰ ਰੱਖਿਆ ਸੀ, ਰਾਜੇ ਦੇ ਉੱਤੇ ਰੱਖਿਆ ਸੀ, ਧਰਮ ਦੇ ਉੱਤੇ ਧਰਮ ਦਾ ਕੁੰਡਾ ਰਾਜੇ 'ਤੇ ਰਹੇ ਤਾਂ ਕਿ ਉਹ ਆਪ ਮੁਹਾਰਾ ਹੋ ਕੇ।
ਪਰ ਹੁਣ ਤਾਂ ਉਲਟਾ ਹੋ ਗਿਆ ਨਾ ਕਿ ਰਾਜੇ ਦਾ ਕੁੰਡਾ ਧਰਮ ਤੇ ਹੋ ਗਿਆ। ਫਿਰ ਤੁਹਾਨੂੰ ਲੱਗਦਾ ਨਹੀਂਗਾ ਕਿ ਇਹ ਡੈਮੋਕ੍ਰੈਟਿਕ ਦੌਰ ਆਗਾ, ਇਹ ਮਿਡੇਵਲ ਦੌਰ ਨਹੀਂ ਹੈਗੇ ਜਿਹੜੇ ਜਿਨ੍ਹਾਂ ਦੇ ਅਸੀਂ ਗੱਲ ਕਰ ਰਹੇ ਹਾਂ, 16ਵੀਂ ਸਦੀ ਦੀ, 17ਵੀਂ ਦੀ, 15ਵੀਂ ਦੀ, 14ਵੀਂ ਦੀ। ਹੁਣ ਇੱਕ ਨਵਾਂ ਦੌਰ ਆ, ਇਹਦੇ 'ਚ ਧਰਮ ਤੇ ਰਾਜਨੀਤੀ ਵੱਖ-ਵੱਖ ਹੋ ਜਾਣੇ ਚਾਹੀਦੇ ਨੇ।
ਇਹ ਨਹੀਂ ਗੱਲ, ਮੈਂ ਤਾਂ ਕਹਿੰਦਾ ਵੀ ਜੋ ਗੁਰੂ ਸਾਹਿਬਾਨਾਂ ਦੇ ਹੁਕਮ ਹੈ ਜਿਹੜਾ ਉਹ ਸਾਨੂੰ ਮੰਨਣਾ ਪੈਂਦਾ ਚਾਹੀਦਾ, ਹਰ ਸਿੱਖ ਨੂੰ ਮੰਨਣਾ ਕਿ ਗੁਰੂ ਸਾਹਿਬ ਨੇ ਧਰਮ ਤੇ ਸਿਆਸਤ ਇਕੱਠੇ ਰੱਖੇ, ਪਰ ਧਰਮ ਉੱਪਰ ਹੋਣਾ ਚਾਹੀਦਾ, ਸਿਆਸਤ ਨਾ ਕਿ ਧਰਮ ਜਿਹੜਾ ਹੈ। ਜਿਹੜੀ ਸ਼੍ਰੋਮਣੀ ਕਮੇਟੀ ਬਣੀ ਸੀ ਉਦੋਂ ਵੀ Akali Dal ਬਾਅਦ 'ਚ ਬਣਿਆ ਸੀ, ਉਹਦਾ ਸਹਾਇਕ ਬਣਿਆ ਸੀ, ਉਹਦਾ ਮਦਦਗਾਰ ਬਣਿਆ ਸੀ। ਪਹਿਲਾਂ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ ਸੀ, ਉਹਦਾ ਮਦਦ ਕਰਨ ਦੇ ਵਾਸਤੇ Akali Dal ਬਣਿਆ ਸੀ, ਨਾ ਕਿ Akali Dal ਉੱਤੇ ਬਣਿਆ ਸੀ। ਇਸ ਕਰਕੇ ਹੌਲੀ ਹੌਲੀ ਉਹ ਕਾਮਯਾਬ ਹੋ ਗਏ ਅਤੇ ਉਹ ਜਿਹੜੇ ਸੀਗੇ ਇਹ ਧਰਮ ਦੇ ਉੱਤੇ ਜਿਹੜਾ ਭਾਰੂ ਹੋ ਗਏ। ਇਸ ਕਰਕੇ ਧਰਮ ਅਤੇ ਸਿਆਸਤ ਤਾਂ ਚਾਹੀਦੇ ਇਕੱਠੇ, ਪਰ ਧਰਮ ਦੇ ਉੱਤੇ ਨਹੀਂ ਹੋਣਾ ਚਾਹੀਦਾ ਸਿਆਸਤ ਦਾ। ਧਰਮ ਦਾ ਤਾਂ ਗਲਬਾ ਜਿਹੜਾ ਸਿਆਸਤ ਦੇ ਉੱਤੇ ਹੋਣਾ ਚਾਹੀਦਾ ਤਾਂ ਕਿ ਉਹ ਆਪ ਹੁਦਰਾ ਨਾ ਹੋ ਜਾਵੇ, ਉਹ ਇਹੋ ਜਿਹੇ ਹੁਕਮ ਨਾ ਲਾਗੂ ਕਰ ਦੇਵੇ, ਇਹੋ ਜਿਹਾ ਪਾਪ ਨਾ ਕਰਨ ਲੱਗ ਜਾਵੇ ਕਿ ਆਪ ਹੁਦਰਾ ਹੋ ਜਾਵੇ, ਅਤੇ ਧਰਮ ਦਾ ਕੁੰਡਾ ਚਾਹੀਦਾ।
ਪਰ ਉਹ ਤਾਂ ਹੋਇਆ ਹੋਇਆ ਜਥੇਦਾਰ ਸਾਹਿਬ, ਫਿਰ ਉਹਦੇ ਤੇ ਜਿਹੜੀ ਕਿਉਂ ਨਹੀਂ ਜਿਹੜਾ ਇਸ ਤਰ੍ਹਾਂ ਦੀ ਆਵਾਜ਼ ਪੰਥ ਦੇ ਅੰਦਰ, ਕੀ ਸਾਰੇ ਲੋਕ ਗੈਰਇਮਾਨਦਾਰ ਹੋ ਗਏ? ਕੀ ਸਾਰੇ ਜਿਹੜੇ ਜਥੇਦਾਰ ਬੈਠੇ ਨੇ ਜਾਂ ਜਿਹੜੇ ਬਹੁਤ ਸਾਰੇ ਅਹੁਦਿਆਂ ਦੇ ਉੱਤੇ ਲੋਕ ਬੈਠੇ ਨੇ, ਉਹ ਕਿਉਂ ਨਹੀਂ ਇਹਨਾਂ ਚੀਜ਼ਾਂ ਦੇ ਉੱਤੇ ਰੀਥਿੰਕ ਕਰ ਰਹੇ, ਬੋਲ ਰਹੇ? ਕੀ ਕਾਰਨ ਹੈਗਾ ਕਿ ਤੁਸੀਂ ਬੋਲ ਰਹੇ ਹੋ, ਬਾਕੀ ਲੋਕ ਨਹੀਂ ਬੋਲ ਰਹੇ?
ਗੁਰੂ ਦੇ ਆਸ਼ੇ ਮੁਤਾਬਕ ਜੋ ਚੱਲਦਾ ਉਹ ਬੋਲਦਾ ਹੈ, ਜਿਹੜਾ ਗੁਰੂ ਤੋਂ ਮੁਨਕਰ ਹੋ ਜਾਂਦਾ ਨਹੀਂ ਬੋਲਦਾ ਉਹ। ਹੁਣ ਜਿਹੜੇ ਲੋਕ ਜਿਹੜੇ ਅਹੁਦਿਆਂ ਦੇ ਭੁੱਖੇ ਨੇ ਜਾਂ ਮਾਇਆ ਦੇ ਭੁੱਖੇ ਨੇ, ਉਹ ਵੱਡੇ ਵੱਡੇ ਸੰਘਰਸ਼ਾਂ ਦੇ ਵਿੱਚੋਂ ਵੀ ਆ ਗਏ।
ਅਕਾਲੀ ਦਲ ਜਥੇਦਾਰਾਂ ਨੂੰ ਆਪਦੇ ਵੋਟ ਬੈਂਕ ਦੇ ਲਈ ਵਰਤਦਾ ਗਾ। ਜਦੋਂ ਚੋਣਾਂ ਆਉਂਦੀਆਂ ਨੇ, ਜਥੇਦਾਰ ਨੂੰ ਕਿਹਾ ਜਾਂਦਾ ਗਾ ਕਿ ਤੁਸੀਂ ਵੀ ਸਾਡੀ ਸਪੋਰਟ ਕਰੋ, ਸਰਕਾਰ ਬਣਵਾਓ।
ਮੈਨੂੰ ਤਾਂ ਨਾ ਕਿਤੇ ਕਿਸੇ ਨੇ ਕਿਹਾ ਤੇ ਨਾ ਹੁਣ ਨਾ ਮੈਂ ਕਿਸੇ, ਉਹਨਾਂ ਨੂੰ ਪਤਾ ਹੋਊਗਾ ਵੀ ਕਹਿੰਦੇ ਕਿ ਨਹੀਂ ਕਹਿੰਦੇ ਜਾਂ ਕਰਦੇ ਕਿ ਨਹੀਂ, ਪਰ ਮੈਨੂੰ ਕਿਸੇ ਨੇ ਨਹੀਂ ਕਿਹਾ ਸਾਡੀ ਸਪੋਰਟ ਕਰੋ ਤੇ ਨਾ ਮੈਂ ਕਰਦਾ ਸੀਗਾ। ਤੇ ਜਿਹੜਾ Akali Dal ਹੈ, Akali Dal ਸਾਡਾ ਇਹਨਾਂ ਦਾ ਕੋਈ ਮੁੱਲ ਨਹੀਂ ਲਿਆ ਹੋਇਆ। Akali Dal ਬਾਬੇ ਹਰੀ, ਮੇਰੇ ਬਾਬੇ ਹਰੀ ਨੇ ਜੇਲ੍ਹਾਂ ਕੱਟੀਆਂ, ਮੁਲਤਾਨ ਦੀ ਜੇਲ੍ਹ ਕੱਟੀ ਮੇਰੇ ਬਾਬੇ ਨੇ, ਦੋ ਵਾਰੀ ਮੁਲਤਾਨ ਦੀ ਜੇਲ੍ਹ ਕੱਟੀ, ਜਿਹੜੇ Akali Dal ਦਾ ਮੁੱਢ ਸੀਗੇ ਜਿਹੜੇ ਇਹਨਾਂ ਦੇ ਪਿਓ ਦਾ ਨਹੀਂ Akali Dal. Akali Dal ਦੇ ਅਸੀਂ ਪਹਿਲਾਂ ਤੋਂ ਅਕਾਲੀ ਦਲ ਦੇ ਹਮਾਇਤੀ ਹੈਗੇ ਤੇ Akali Dal ਨੂੰ ਵੋਟ ਪਾਉਂਦੇ ਹਾਂ, ਪਰ ਜੇ Akali Dal 'ਤੇ ਨਿਗਾਰ ਆ ਗਿਆ ਤਾਂ ਅੱਜ ਬਦਲਣ ਵੀ ਤਿਆਰ ਹਾਂ ਅਸੀਂ, ਬਦਲਿਆ ਜਾਵੇ। ਇਸ ਕਰਕੇ Akali Dal ਕਿਸੇ ਦੇ ਪਿਓ ਦਾ ਨਹੀਂ ਹੈ। Akali Dal ਗੁਰੂ ਦਾ ਚਲਾਇਆ ਹੋਇਆ, ਪਾਤਸ਼ਾਹ ਦੀ ਦਿੱਤੀ ਹੋਈ ਅਸੀਸ ਹੈ ਇਸੇ। ਪਰ ਜਿੱਥੇ
ਅੱਜ ਤਾਂ ਉਹਨਾਂ ਦੇ Akali Dal ਦੇ ਅੰਦਰ ਜੇ ਤੁਸੀਂ ਮੰਤਰੀ ਗਿਣ ਲਓ, Akali Dal ਦੇ ਅੰਦਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ, ਆਦੇਸ਼ ਪ੍ਰਤਾਪ ਕੈਰੋਂ, ਬਿਕਰਮ ਮਜੀਠੀਆ, ਹਰਸਿਮਰਤ ਬਾਦਲ ਕੇਂਦਰ 'ਚ ਮੰਤਰੀ, ਤਾਂ ਤੁਹਾਡਾ Akali Dal ਕਿੱਥੇ ਰਹਿ ਗਿਆ?
Akali Dal ਤਾਂ ਲੋਕਾਂ ਦੇ, ਜਿੱਦਾਂ ਲੋਕਾਂ ਦਾ Akali Dal ਨੇ ਜਿਹਦੇ ਇਹਨਾਂ ਨੂੰ ਸਾਰੇ ਪਾਸੇ ਕਰਦੇ, ਜਿਹਦੇ ਸਲਾਹ ਹੋਈ ਗੱਲ ਕਰ ਲਈ ਦਾ ਲੋਕਾਂ ਦਾ, ਨਾ ਕਿ ਇਹਨਾਂ ਦਾ ਮੰਤਰੀਆਂ ਥੋੜ੍ਹਾ Akali Dal. Akali Dal ਲੋਕਾਂ ਦਾ, Akali Dal ਅਕਾਲੀਆਂ ਦਾ, Akali Dal ਸਿੱਖ ਪੰਥ ਨੂੰ ਮੰਨਣ ਵਾਲਿਆਂ ਦਾ Akali ਦਲ।
ਲੋਕਾਂ ਦਾ ਫਿਰ ਤੁਹਾਡੀ ਕਿਉਂ ਨਹੀਂ ਚੱਲੀ ਇਹਦੇ 'ਚ? ਉਹਨਾਂ ਦੀ ਵੀ ਕਿਉਂ ਚੱਲਦੀ ਹੈਗੀ?
ਉਹ ਚੱਲਦੀ, ਉਹ ਹਜੇ ਪਾਵਰ 'ਚ ਨਾ, ਪਾਵਰ ਵਾਲੇ ਬੰਦੇ ਚੱਲਦੀ ਹੁੰਦੀ, ਮੇਰੀ ਨਹੀਂ ਪਾਵਰ।
ਤੇ ਜਦੋਂ ਪਾਰਟੀ ਦੇ ਉੱਤੇ ਉਹਨਾਂ ਦਾ ਪਾਰਟੀ ਦੇ ਮੁਖੀ ਨੇ ਪ੍ਰਕਾਸ਼ ਸਿੰਘ ਬਾਦਲ ਸਰਪ੍ਰਸਤ ਨੇ, ਸੁਖਬੀਰ ਬਾਦਲ ਪ੍ਰਧਾਨ ਨੇ ਤੇ ਹੋਰ ਅਹੁਦਿਆਂ ਦੇ ਉੱਤੇ ਵੀ ਉਹਨਾਂ ਦੇ ਬੰਦੇ ਬੈਠੇ ਨੇ, ਤਾਂ ਤੁਸੀਂ ਕਿਵੇਂ ਮੰਨਦੇ ਹੋਗੇ ਕਿ ਇਹਦੇ ਚੇਂਜਸ ਹੋ, ਜਿਹੜੀ ਤੁਸੀਂ ਕਹਿ ਰਹੇ ਹੋਗੇ ਕਦੇ ਚੇਂਜ ਹੋ ਜੂ Akali Dal?
ਤੁਸੀਂ ਇਹ ਸਿਆਸੀ ਗੱਲਾਂ ਦੇ ਆਸੇ ਪਾਸੇ ਲੈ ਕੇ ਨਾ ਜਾਓ। ਮੈਂ ਕਰਨ ਧਰਮ ਦੀ ਗੱਲ, ਧਰਮ ਦੀ ਗੱਲ ਜਦੋਂ ਲੋਕਾਂ ਨੂੰ ਸਲਾਹ ਹੋਊਗੀ ਉਦੋਂ ਉਹਨੇ ਮਰਜ਼ੀ ਕਰ ਲੈਣਗੇ। ਤੇ ਧਰਮ ਦੇ ਆਸਰੇ ਚੱਲਣਾ ਜਿਨ੍ਹਾਂ ਨੇ, ਉਹ ਸਾਰਾ ਕੁਛ ਕਰ ਸਕਦੇ।
ਇੱਕ 2008 ਦੇ ਅੰਦਰ ਤੁਸੀਂ ਜਦੋਂ ਜਥੇਦਾਰ ਸੀਗੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਉਦੋਂ ਵਿਵਾਦ ਹੋਇਆ ਇੱਕ ਜਿਹੜਾ ਡੇਰਾ ਸਿਰਸਾ ਵਿਵਾਦ, ਉਦੋਂ ਇੱਕ ਬਹੁਤ ਵੱਡਾ ਇਕੱਠ ਹੋਇਆ ਸੀਗਾ। ਉਸ ਇਕੱਠ ਦੇ ਅੰਦਰ ਜਿਹੜੇ ਸਿੱਖ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕ ਆਏ ਸੀ, ਸਿੱਖ ਜਥੇਬੰਦੀਆਂ ਆਈਆਂ ਸੀ, ਉਹ ਨਾਰਾਜ਼ ਹੋ ਕੇ, ਗੁੱਸੇ ਹੋ ਕੇ ਇੱਥੋਂ ਜਾਣਾ ਸ਼ੁਰੂ ਹੋ ਗਈਆਂ ਸੀ। ਉਹ ਕਿਉਂ ਹੋਇਆ ਸੀਗਾ ਉਹ? ਕਿਉਂਕਿ ਤੁਸੀਂ ਜਥੇਦਾਰ ਸੀਗੇ।
ਸਾਰਾ ਮੇਰੇ ਸਾਹਮਣੇ ਗੱਲ ਹੋਈ ਹੈ। ਸਾਡਾ ਜਿਹੜੇ ਹੁੰਦੇ ਨਾ, ਇਹੋ ਜਿਹਾ ਜਿਹੜਾ ਚੰਗਾ ਜਰਨੈਲ ਹੁੰਦਾ ਨਾ, ਸਿਆਣਾ ਜਰਨੈਲ, ਉਹ ਲਾਹਾ ਵੱਧ ਖੱਟਦਾ ਅਤੇ ਨੁਕਸਾਨ ਘੱਟ ਹੋਵੇ, ਉਹਨੂੰ ਸਿਆਣਾ ਗਿਣਿਆ ਜਾਂਦਾ। ਉਦੋਂ ਇਹ ਲੱਗਦਾ ਸੀਗਾ ਵੀ ਕੌਮ ਦੇ ਵਾਸਤੇ ਘਾਤਕ ਗੱਲ ਹੈ ਇਹ। ਉਹ ਉੱਥੇ ਜਿਹੜੇ ਸੀਗੇ, ਅਸੀਂ ਦੇਖੇ ਸੀ TV ਦੇ ਵਿੱਚ ਲੱਗੇ ਕੈਮਰੇ ਅਤੇ ਮਗਰ ਉਹਨਾਂ ਨੇ ਬਹਾਏ ਸੀਗੇ ਹਥਿਆਰਬੰਦ ਬੰਦੇ। ਅਸੀਂ ਆਖਿਆ ਕੌਮ ਨੂੰ ਬਚਾਉਣਾ ਨਾ ਕਿ ਮਰਾਉਣਾ। ਅਸੀਂ ਰੋਕਦੇ ਸੀਗੇ ਵੀ ਨਾ ਜਾਇਆ ਜਾਵੇ, ਅਤੇ ਉਹ ਕਹਿੰਦੇ ਸੀ ਤੁਸੀਂ ਸਾਨੂੰ ਕਹੋਗੇ ਜਾਓ। ਇਸ ਕਰਕੇ ਅਸੀਂ ਕਹਿੰਦੇ ਸੀ ਉੱਥੇ ਨਾ ਜਾਇਆ ਜਾਵੇ ਕਿਉਂਕਿ ਉੱਥੇ ਬੰਦੇ ਮਾਰੇ ਜਾਣਗੇ ਅਤੇ ਲੋਕਾਂ ਸਾਡੀ ਬਦਨਾਮੀ, ਸਿੰਘ ਸਭਾ ਨੇ ਲੋਕ ਮਰਾਤੇ ਨੇ, ਕਿਉਂਕਿ ਉਹ ਹਥਿਆਰਬੰਦ ਬੰਦੇ ਜਿਹੜੇ ਬਾਹਰ ਬੰਦੇ ਗਏ ਸੀ, ਜਿਹੜੇ ਇਹ ਭਾਵੁਕ ਹੋ ਕੇ ਗਏ ਸੀ, ਇਹਨਾਂ ਖਾਲੀ ਹੱਥ ਸੀ ਕਿ ਸੋਟੀਆਂ ਕੀ ਕਰਦੇ ਆ, ਬੰਦੂਕਾਂ ਲਈ ਬੈਠੇ, ਤਾਂ ਰੋਕਿਆ ਸੀਗਾ ਕਿ ਤੁਸੀਂ ਜਿਹੜੇ ਬੰਦੇ ਸੀ ਤੁਹਾਡੇ ਭਾਵੁਕ ਹੋ ਕੇ ਚਲੇ ਗਏ, ਉਹ ਸਤ ਮੁੱਲ ਮਿਲ ਗਏ। ਅਸੀਂ ਕਹਿੰਦੇ ਨਾ ਜਾਣਾ ਚਾਹੀਦਾ ਕਿਉਂਕਿ ਕੌਮ ਨੂੰ ਬਚਾਉਣਾ ਸੀ, ਨਾ ਕਿ ਮਰਵਾਉਣਾ ਸੀ।
ਉਸੇ ਦੌਰ 'ਚ ਇੱਕ ਹੁਕਮਨਾਮਾ ਆਇਆ ਸੀਗਾ ਕਿ ਸਿੱਖ ਪੰਥ ਦੇ ਲੋਕ, ਸਿੱਖ ਧਰਮ ਦੇ ਲੋਕ ਡੇਰਾ ਸਿਰਸਾ ਨਾਲ ਕੋਈ ਸੰਬੰਧ ਨਹੀਂ ਰੱਖਣਗੇ, ਅਗਰ ਉਹ ਸੰਬੰਧ ਰੱਖਣਗੇ ਤਾਂ ਉਹਨਾਂ ਨੂੰ ਜਿਹੜਾ ਪੰਥ ਚੋਂ ਛੇਕ ਦਿੱਤਾ ਜਾਏਗਾ। ਉਸ ਤੋਂ ਬਾਅਦ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਦੋ ਚੋਣਾਂ ਆਉਂਦੀਆਂ ਨੇ 2007 ਦੀਆਂ, 12 ਦੀਆਂ, ਖਾਸ ਤੌਰ ਤੇ ਜਿਹੜੀਆਂ 12 ਵਾਲੀਆਂ ਚੋਣਾਂ ਨੇ, ਉਹਨਾਂ 'ਚ ਵੀ ਜਾ ਕੇ ਆਏ ਨੇ। Akali Dal ਦੇ ਬਹੁਤ ਸਾਰੇ ਲੀਡਰ ਉਹਨਾਂ 'ਚ ਉਸੇ ਬਾਬੇ ਦੇ ਜਿਹਦਾ ਤੁਸੀਂ ਵਿਰੋਧ ਕਰ ਰਹੇ ਸੀ, ਉਹਨਾਂ ਦੇ ਪੈਰੀ ਹੱਥ ਲਾ ਕੇ ਆਏ ਨੇ, ਪੈਰੀ ਹੱਥ ਲਾ ਕੇ ਉਹਨਾਂ ਤੋਂ ਵੋਟਾਂ ਮੰਗੀਆਂ ਕਿ ਸਾਨੂੰ ਆਸ਼ੀਰਵਾਦ ਦਿਓ। ਤਾਂ ਫਿਰ ਕਿੱਧਰ ਨੂੰ ਜਾ ਰਹੀਆਂ ਨੇ ਇਹ ਸਾਰੀਆਂ ਚੀਜ਼ਾਂ?
ਮੈਂ ਤੁਹਾਨੂੰ ਕਹਿਣਾ ਵੀ ਮੈਂ ਸਿਆਸੀ ਗੱਲ ਨਹੀਂ ਕਰਨੀ ਕੋਈ, ਇਹ ਸਿਆਸਤ ਵਾਲੇ ਪਾਸੇ ਨੂੰ ਮੈਨੂੰ ਲੈ ਕੇ ਜਾ, ਕਿਉਂਕਿ ਉਹਨਾਂ ਦੀ ਲੋੜ ਹੈ, ਉਹਨਾਂ ਨੂੰ ਰਾਜ ਦੀ ਲੋੜ ਹੈ, ਉਹਨਾਂ ਨੇ ਕਰਨਾ ਜੋ ਕੁਛ ਕਰਨਾ, ਕੋਈ ਪਾਰਟੀ ਸਾਰੀਆਂ ਕਰਦੀਆਂ। ਮੈਂ ਇਸ ਪਾਸੇ ਨਹੀਂ ਜਾਣਾ, ਮੈਂ ਕਹਿੰਦਾ ਧਰਮ ਦੀ ਗੱਲ ਵੀ ਜਿਹੜਾ ਹੁਕਮਨਾਮਾ ਹੋਇਆ ਸੀ,
ਮੈਂ ਤਾਂ ਕਹਿ ਰਿਹਾ ਧਰਮ ਦੀ ਗੱਲ ਇਹ ਕਿ ਅਕਾਲ ਤਖਤ, ਸਿਆਸਤ ਦੂਜੇ ਪਾਸੇ ਰਹਿ ਗਈ। ਅਕਾਲ ਤਖਤ ਸਾਹਿਬ ਨੂੰ ਹਰ ਸਿੱਖ ਮੰਨਦਾ ਗਾ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਗਾ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਇਹਦਾ ਮਤਲਬ ਤਾਂ ਇਹ ਹੈਗਾ।
ਹੁਕਮਨਾਮੇ ਦੀਆਂ ਧੱਜੀਆਂ ਤਾਂ ਉਡਾਉਂਦੇ ਇਹ ਸਿਆਸੀ ਲੋਕ, ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਹੈ, ਸਿਆਸੀ ਲੋਕ ਨਹੀਂ ਸਮਝਦੇ ਅਕਾਲ ਤਖਤ ਨੂੰ। ਅਸੀਂ ਕਹਿੰਦੇ ਵੀ ਅਕਾਲ ਤਖਤ ਦਾ ਹੁਕਮਨਾਮਾ ਜਿਹੜਾ ਮੰਨੋ ਚਾਹੇ ਮੰਨਣਾ, ਹਰ ਸਿੱਖ ਵਾਸਤੇ ਲਾਜ਼ਮੀ ਮੰਨਣਾ, ਪਰ ਸਿਆਸੀ ਲੋਕ ਇਹਨਾਂ ਦੀ ਆਪਦੀ ਮਜਬੂਰੀ ਹੈ, ਇਹ ਕਹਿੰਦੇ ਵੋਟਾਂ ਨਹੀਂ ਮਿਲਦੀਆਂ, ਜਾਂਦੇ ਨੇ।
ਇੰਨਾ ਕਮਜ਼ੋਰ ਅਕਾਲ ਤਖਤ ਸਾਹਿਬ ਕਿਉਂ ਹੋ ਗਿਆ? ਇੱਕ ਦੌਰ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਵਰਗੇ ਵਿਅਕਤੀ ਨੂੰ ਸਜ਼ਾ ਦਿੱਤੀ ਸੀ, ਜਿਹੜੇ ਇੱਕ ਮਹਾਨ ਸਿੱਖ ਰਾਜੇ ਦੇ ਤੌਰ ਦੇ ਉੱਤੇ, ਜਰਨੈਲ ਦੇ ਤੌਰ ਤੇ ਮੰਨੇ ਜਾਂਦੇ ਸੀ। ਉਸੇ ਅਕਾਲ ਤਖਤ ਸਾਹਿਬ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਮਿਲੀ ਸੀ। ਇਸ ਦੌਰ ਦੇ ਅੰਦਰ ਅਕਾਲ ਤਖਤ ਇੰਨਾ ਕਮਜ਼ੋਰ ਕਿਉਂ ਹੋ ਗਿਆ ਕਿ ਅਗਰ Akali Dal ਦਾ ਕੋਈ ਪ੍ਰਧਾਨ, ਅਗਰ ਕਾਂਗਰਸ ਪਾਰਟੀ ਨਾਲ ਕੋਈ ਸਿੱਖ ਸੰਬੰਧਿਤ ਆ, ਕਿਸੇ ਵੀ ਪਾਰਟੀ ਦੇ ਨਾਲ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਨੇ, ਉਹਨਾਂ ਤੇ ਕੋਈ ਫੈਸਲਾ ਨਹੀਂ ਲੈ ਰਿਹਾ? ਤੁਸੀਂ ਅਗਰ ਤਲਬ ਕਰ ਸਕਦੇ ਹੋ, ਕਿਉਂ ਨਹੀਂ ਕਰ ਸਕਦੇ?
ਅਕਾਲ ਤਖਤ ਅੱਜ ਇਸ ਲੋਕਾਂ ਦੇ ਵਾਸਤੇ ਸੁਪਰੀਮ ਹੈ। ਅਕਾਲ ਤਖਤ ਅੱਜ ਵੀ ਜੇ ਕੋਈ ਇਹੋ ਜਿਹਾ ਬੰਦਾ ਬੈਠ ਜਾਏ, ਸੁਹਿਰਦ ਬੰਦਾ, ਜਿਹੜਾ ਨਾ ਪਰਵਾਹ ਕਰੇ ਸਿਆਸੀ ਬੰਦਿਆਂ ਦੀ, ਨਾ ਕਿਸੇ ਤੋਂ ਪਰਵਾਹ ਤੇਰੀ ਮੇਰ ਦੀ ਨਾ ਕਰੇ, ਇਹ ਹੈਗਾ ਇੱਕ ਸੱਚ ਦਾ ਸਥਾਨ, ਤੇ ਸੱਚ 'ਤੇ ਪਹਿਰਾ ਦਿਓ ਤਾਂ ਅੱਜ ਵੀ ਉਹਦੀ ਮਾਨਤਾ ਉਨੀ ਹੈ। ਅਕਾਲ ਤਖਤ ਦੀ ਲੋਕ ਮੰਨਣਗੇ, ਪਰ ਅੱਜ ਕੱਲ੍ਹ ਤਾਂ ਕਿ ਕਿਉਂਕਿ ਉਹ ਸਿਆਸੀ ਦਬਾਅ ਹੇਠ ਤੇ ਪ੍ਰਭਾਵ ਹੇਠ ਤਾਂ ਹੀ ਤੇ ਜਾ ਕੇ ਬਾਹਰਲੇ ਦੇਸ਼ਾਂ ਇਟਲੀ ਦੇ ਵਿੱਚ ਬਦਨਾਮੀ ਹੋਈ ਉਹਨਾਂ ਦੀ, ਕਿਉਂਕਿ ਉਹ ਸਿਆਸੀ ਪ੍ਰਭਾਵ ਹੇਠਾਂ ਆ ਜਾਣ। ਅੱਜ ਵੀ ਅਕਾਲ ਤਖਤ ਸੁਪਰੀਮ ਹੈ, ਲੋਕ ਮੰਨਦੇ ਅਕਾਲ ਤਖਤ ਦੀ ਗੱਲ ਕਰਦੇ ਆ ਤੇ ਕਰਦੇ ਰਹਿਣ।
ਅਕਾਲ ਤਖਤ ਸੁਪਰੀਮ ਆ, ਪਰ ਅਕਾਲ ਤਖਤ ਦੇ ਜਥੇਦਾਰ ਆ ਜਿਹੜੇ
ਅਕਾਲ ਤਖਤ ਜਥੇਦਾਰ ਤੇ ਹੋਰ ਕੀ ਕਿਹਾ ਜਾਵੇ। ਹੁਣ ਜਿਹੜਾ ਸੀਗਾ ਮੈਨੂੰ ਵੀ ਕਹਿੰਦੇ, ਹੁਣ ਮੇਰੇ 'ਤੇ ਬਲੇਮ ਨਹੀਂ ਲਾਇਆ ਕਿ ਇਹਨਾਂ ਨੇ ਵੀ ਕਿ ਅਕਾਲ ਤਖਤ ਦੀ ਨਹੀਂ ਮੰਨੀ ਇਹਨਾਂ ਨੇ, ਤਾਂ ਹਟਾਇਆ, ਹੋਰ ਉਹਨਾਂ ਕੋਲ ਜਵਾਬ ਕੋਈ ਨਹੀਂ ਸੀਗਾ। ਹੁਣ ਅਕਾਲ ਤਖਤ ਦੀ ਮੈਂ ਮੰਨੀ, ਉਹਨਾਂ ਨੇ ਤਾਂ ਮੰਨੀ ਨਹੀਂ। ਅਕਾਲ ਤਖਤ ਜਿਹੜਾ ਹੁਣ ਪਹਿਲਾ ਹੁਕਮਨਾਮਾ ਸੀ 2003 ਦੇ ਵਿੱਚ ਹੋਇਆ ਸੀਗਾ, ਵੇਦਾਂਤੀ ਅਕਾਲ ਤਖਤ ਜਥੇਦਾਰ ਸੀ, ਅਸੀਂ ਤਾਂ ਮੈਂ ਤਾਂ ਉਹਨੂੰ ਮੰਨਦਾ, ਉਸ ਨੂੰ ਫਾਲੋ ਕਰਿਆ ਤੇ ਉਸੇ ਦੇ ਪਹਿਰਾ ਦਿੰਦਾ ਨੇ, ਮੰਨਦੇ ਤਾਂ ਇਹ ਨਹੀਂ ਗੇ, ਨਾ ਸ਼੍ਰੋਮਣੀ ਕਮੇਟੀ ਮੰਨਦੀ ਹੈ, ਨਾ ਅਕਾਲ ਤਖਤ ਜਥੇਦਾਰ ਹੋਰ ਮੰਨਦੇ ਹੈ, ਇਹ ਤਾਂ ਸਾਰੇ ਨਹੀਂ ਮੰਨਦੇ ਉਸ ਨੂੰ। ਇਹ ਕਿਉਂ ਨਹੀਂ ਮੰਨਦੇ ਸੀ? ਮੈਂ ਤਾਂ ਉਹਦੇ 'ਤੇ ਪਹਿਰਾ ਦੇ ਰਿਹਾ ਸੀ 2003 ਦੇ ਉੱਤੇ।
ਲਗਾਤਾਰ ਕ੍ਰੈਡੀਬਿਲਟੀ ਹੈ ਜਿਹੜੀ ਤੁਸੀਂ ਜ਼ਿਕਰ ਕੀਤਾ, ਇਟਲੀ ਦੇ ਅੰਦਰ ਤੇ ਅਮਰੀਕਾ ਦੇ ਅੰਦਰ ਕੁਝ ਘਟਨਾਵਾਂ ਹੋਈਆਂ, ਕੁਝ ਵਿਜ਼ੂਅਲ ਆਏ ਮੀਡੀਆ ਦੇ ਅੰਦਰ ਕਿ ਉੱਥੇ ਪੁਲਿਸ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਾਹਰ ਲਿਆਂਦਾ ਗਿਆ। ਇਹ ਕ੍ਰੈਡੀਬਿਲਟੀ ਦਾ ਕਾਰਨ ਇਹੀ ਹੈ।
ਅਸਲ ਜਿਹਨਾਂ ਨੇ ਲੋਕਾਂ ਦੇ ਵਿੱਚ ਜਿਹੜਾ ਨਾ ਪ੍ਰੈਸ ਦਾ ਵੀ ਇਹਦੇ ਵਿੱਚ ਬੜਾ ਰੋਲ ਹੈ। ਪ੍ਰੈਸ ਨੇ ਲਿਖਿਆ ਹੈ ਵੀ ਬੜਾ ਮਾਣ ਹੋਇਆ ਜੀ ਉੱਥੇ ਅਕਾਲ ਤਖਤ ਦੇ ਜਥੇਦਾਰ ਦਾ, ਜੇ WhatsApp 'ਤੇ ਦੇਖੀ ਸਰ ਦੁਨੀਆ ਨੂੰ ਪਤਾ ਲੱਗ ਗਿਆ ਵੀ ਕੀ ਕੁਛ ਹੈ। ਇਸ ਕਰਕੇ ਇਹ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਅਕਾਲ ਤਖਤ ਦੀ ਸੁਪਰੀਮਤਾ ਅੱਜ ਵੀ ਨਹੀਂ ਘੱਟ, ਉਹ ਲੋਕ ਮੰਨਦੇ ਅਕਾਲ ਤਖਤ ਦੀ, ਪਰ ਅਕਾਲ ਤਖਤ ਦੇ ਬੰਦਾ ਇਹੋ ਜਿਹਾ ਬਣਨਾ ਚਾਹੀਦਾ ਜਿਹੜਾ ਕਿ ਕਿਸੇ ਦਾ ਪ੍ਰਭਾਵ ਨਾ ਮੰਨੇ।
ਪਰ ਜੇ ਬੰਦੇ ਤੁਸੀਂ ਕਹਿ ਰਹੇ ਹੋ ਜਦੋਂ ਕਿ ਬੰਦੇ ਤਾਂ ਸੁਖਬੀਰ ਸਿੰਘ ਬਾਦਲ ਤੈਅ ਕਰਦੇ ਨੇ, ਬੰਦੇ ਤਾਂ ਆਰਐਸਐਸ ਤੈਅ ਕਰ ਰਹੀ ਹੈ, ਫਿਰ ਕਿਵੇਂ ਹੋ ਸਕਦਾ ਗਾ ਇਹ ਕਿ ਉੱਥੇ ਕੋਈ ਉਸ ਤਰ੍ਹਾਂ ਦਾ ਬੰਦਾ ਬੈਠੋ?
ਅਤੇ ਮੈਨੂੰ ਵੀ ਤਾਂ ਉਹਨਾਂ ਨੇ ਕਰਿਆ ਸੀ, ਅਤੇ ਮੈਨੂੰ ਵੀ ਤਾਂ ਉਹਨਾਂ ਨੇ ਲਾਇਆ ਸੀ, ਮੈਂ ਨਹੀਂ ਮੰਨਦਾ ਉਹਨਾਂ ਦੀ, ਪਹਿਲਾਂ ਤੋਂ ਨਹੀਂ ਮੰਨੀ ਗਈ ਜਿਹੜੀ ਕਹਿ ਕੇ ਗੱਲ ਵੀ ਇਹ ਕਰਨ ਜਾਂ ਤੁਹਾਡੇ ਕਰਨ ਵਾਲੀ ਨਹੀਂ, ਆਪਣੇ ਕਰਨ ਮੈਂ ਨਹੀਂ ਕਰਨੀ, ਪਹਿਲਾਂ ਕਹਿ ਦਿੰਦਾ ਸੀ। ਇਸ ਕਰਕੇ ਇਹ ਨਹੀਂ ਗੱਲ ਹੈ।
ਪਰ ਤੁਸੀਂ ਕਿਹਾ ਕਿ ਤੁਹਾਨੂੰ ਵੀ ਲਾਇਆ, ਹੋਰ ਜਥੇਦਾਰਾਂ ਨੂੰ ਵੀ Akali Dal ਬਾਦਲ ਵੱਲੋਂ ਹੀ ਲਗਾਏ ਜਾਂਦੇ ਨੇ ਜਥੇਦਾਰ। ਇਹ ਪਰੰਪਰਾ ਖਤਮ ਨਹੀਂ ਹੋਣੀ ਚਾਹੀਦੀ? ਅਗਰ ਧਰਮ ਦੀ ਉਸ ਪੂਰੀ ਕੋਰ ਆਈਡੀਓਲੋਜੀ ਜਿਹਦੀ ਤੁਸੀਂ ਗੱਲ ਕਰਦੇ ਹੋਗੇ, ਅਗਰ ਉਹ ਬਚਾਉਣੀ ਆ, ਅਗਰ ਉਹ ਸੰਸਥਾਵਾਂ ਦੀ ਕ੍ਰੈਡੀਬਿਲਟੀ ਬਚਾਉਣੀ ਆ, ਅਗਰ ਉਹ ਸੰਸਥਾਵਾਂ ਦਾ ਮਾਨ ਸਨਮਾਨ ਬਹਾਲ ਕਰਨਾ ਗਾ, ਤਾਂ ਲੜਾਈ ਤਾਂ ਇੱਥੋਂ ਸ਼ੁਰੂ ਹੋਣੀ ਚਾਹੀਦੀ ਹੈਗੀ।
ਗੱਲ ਮੈਨੂੰ ਨਹੀਂ ਸਮਝ ਆਉਂਦੀ ਜਿਹੜਾ ਦਾ ਵੀ Akali Dal ਇੱਕ ਦੂਜੇ ਨੂੰ ਕਹਿੰਦਾ ਵੀ ਇਹ ਫਲਾਨਾ, ਜਿਹੜਾ ਸਿੱਖ ਹਰ ਕਿਸੇ ਦਾ ਇਲੈਕਸ਼ਨ ਲੜ ਸਕਦਾ ਕਿਸੇ ਪਾਰਟੀ 'ਚ, ਭਾਵੇਂ ਕਾਂਗਰਸ ਦੇ ਵਿੱਚ ਹੈ, ਭਾਵੇਂ ਅਕਾਲੀਆਂ ਦੇ ਵਿੱਚ ਹੈ, ਜਿਹੜਾ ਕੋਈ ਧਰਮ ਦੇ ਵਾਸਤੇ ਸਿੱਖੀ ਗੱਲ ਕਰਦਾ, ਆਪਣੇ ਨੂੰ ਸਿੱਖ ਸਮਝਦਾ, ਅਤੇ ਉਹ ਹਰ ਇੱਕ ਬੰਦਾ ਇਹਦੇ 'ਤੇ ਇਲੈਕਸ਼ਨ ਲੜ ਸਕਦਾ। ਇਸ ਕਰਕੇ ਜਿਹੜਾ ਹੈਗਾ ਇਕੱਲਾ Akali Dal ਦਾ ਨਹੀਂ, ਵੀ ਹੋਰ ਵੀ ਲੜਨ ਦੇ ਇਹਦੇ ਚਾਹਵਾਨ ਜਿਹੜੇ ਉਹਨੂੰ ਲੜਨਾ ਚਾਹੀਦਾ, ਅਤੇ ਤਾਂ ਕਿ ਇਹਦੇ 'ਤੇ ਪਾਬੰਦ ਹੋ ਜਾ ਸਕੇ ਅਤੇ ਲੋਕਾਂ ਨੂੰ ਮਜਬੂਰ ਕੀਤਾ ਜਾ ਸਕੇ ਜਿਹੜੇ ਸਿਆਸੀ ਲੋਕ ਜਿਹੜੇ ਤੇ ਉਹਨੂੰ ਵਰਤਦੇ ਨੇ।
ਇੰਟਰਵੈਂਸ਼ਨ ਤੁਹਾਨੂੰ ਲੱਗਦਾ ਪੋਲੀਟੀਕਲ ਇੰਟਰਵੈਂਸ਼ਨ ਆ ਜਿਹੜੀ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਤੋਂ ਜਾਂ ਜਥੇਦਾਰਾਂ ਦੀ ਨਿਯੁਕਤੀਆਂ 'ਚ ਜਾਂ ਐਸਜੀਪੀਸੀ ਦੇ ਪ੍ਰਧਾਨ 'ਚ ਬਿਲਕੁਲ ਖਤਮ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਖਤਮ, ਬਿਲਕੁਲ ਮੈਂ ਤਾਂ ਨਾ ਬਿਲਕੁਲ ਖਤਮ ਹੋਣੀ ਚਾਹੀਦੀ ਹੈ। ਇਹਦੇ 'ਚ ਜਿਹੜੇ ਪ੍ਰਧਾਨ, ਅਸਲ ਮੈਂ ਤਾਂ ਨਾ ਪ੍ਰਧਾਨ ਦਾ ਜਿਹੜਾ ਸਾਡਾ ਅਵਤਾਰ ਸਿੰਘ ਪ੍ਰਧਾਨ ਹੈ, ਇਹਦੀ ਨਲਾਇਕੀ ਹੈ। ਅਤੇ ਉਹ ਇਕਬਾਲ ਦਾ ਇੱਕ ਹੈਗਾ ਮੇਰੇ ਸ਼ਾਦ ਜਦ ਜੀ ਨੇ ਉਹਨੇ ਇੱਕ ਮਤਲਬ ਸ਼ੇਅਰ ਜਿਹਾ ਹੈਗਾ ਉਸਦਾ ਕਿ ਚੂੰ ਕਾਬਾ ਕਾਬਾ ਕੁਫਰ ਕਬਲ ਚੂੰ ਕਰ ਕਾਬਾ ਕੁਫਰ ਬਰਖੀਸ਼ਤ ਬਰਖਾ, ਜੇ ਕਹਿੰਦਾ ਕਾਬੇ ਤੋਂ ਬਰਖੇ ਕਹਾਂ ਕੁਜਾ ਬਸ਼ਾਦੀ ਕਹਾਂ ਬਸ਼ਾ ਕੁਛ ਮੁਸਲਮਾਨੀ ਕਸ਼ਾ ਕਹਾਂ ਬਾਸ਼ਦ ਦੁਸ਼ਮਣੀ। ਮੈंने ਯਾਦ ਜੀ ਨਹੀਂ ਸੀ ਇਹ ਵੀ ਜੇਕਰ ਆ ਕਿ ਕਾਬੇ ਤੋਂ ਜਿੱਥੇ ਮੁਹੰਮਦ ਸਾਹਿਬ ਨੇ ਸੱਚ ਦਾ ਹੋਕਾ ਦਿੱਤਾ ਅਤੇ ਉਹਨਾਂ ਬੁੱਤ ਪੂਜਾ ਤੋਂ ਹਟਾਇਆ ਲੋਕਾਂ ਨੂੰ, ਉੱਥੋਂ ਕੁਫਰ ਝੂਠ ਹੋ ਜਾਵੇ ਅਤੇ ਫਿਰ ਮੁਸਲਮਾਨ ਕਿੱਥੇ ਰਹਿਣਗੇ? ਇਸ ਕਰਕੇ ਜੇਕਰ ਸਾਡਾ ਸ਼੍ਰੋਮਣੀ ਕਮੇਟੀ ਬਾਅਦ ਜਥੇਦਾਰ ਹੈ, ਉਹ ਕਹਿੰਦਾ ਕਿ ਐਵੇਂ ਆ ਕੇ ਘਲਿਆਰਤਾ ਤਾਂ ਪਾਪ ਪੂਰੇ ਵਾਲੇ ਤਾਂ ਉਹ ਵੀ ਆ ਕੇ ਮਤਲਬ ਫੋਟੋ ਜੀ ਕਰਾ ਲਈ, ਆਹ ਸਾਰਾ ਸਬੂਤ ਆ ਉਹਦੇ ਕੋਲ, ਮੇਰੇ ਕੋਲ ਸਾਰਾ ਸਬੂਤ ਹੈ, ਇੰਨੀਆਂ ਮੀਟਿੰਗਾਂ ਹੋਈਆਂ, ਇੰਨਾ ਮਤਲਬ ਉਹਦੇ ਸ਼੍ਰੋਮਣੀ ਕਮੇਟੀ ਨੇ ਛਪਿਆ ਹੈ, ਇੰਨਾ ਇੰਨਾ ਸੱਤਰ ਵੰਡਦੀ ਰਹੀ, ਸ਼੍ਰੋਮਣੀ ਕਿਉਂ ਵੰਡਦੀ ਰਹੀ ਫਿਰ? ਜੇਕਰ ਉਵੇਂ ਕਰਾਇਆ ਸੀ ਤਾਂ ਸ਼੍ਰੋਮਣੀ ਕਮੇਟੀ ਕਿਉਂ ਵੰਡਦੀ ਰਹੀ? ਜੇਕਰ ਸਾਡਾ ਸ਼੍ਰੋਮਣੀ ਦਾ ਪ੍ਰਧਾਨ ਝੂਠ ਮਾਰ ਦੇਵੇ ਤਾਂ ਫਿਰ ਕਿੱਥੇ ਸੁੱਖ ਕੀ ਕਰਨਗੇ, ਕਿਹਦੇ ਕੋਲ ਜਾਣ?
ਕੋਈ ਸੰਘਰਸ਼ ਵਿੱਢੋਗੇ ਆਉਣ ਵਾਲੇ ਦਿਨਾਂ ਦੇ ਅੰਦਰ ਕਿ ਅਕਾਲ ਤਖਤ ਸਾਹਿਬ, ਐਸਜੀਪੀਸੀ ਜਿਹੜੀ ਤੁਸੀਂ ਕਹਿ ਰਹੇ ਹੋ ਇਹ ਸਾਰੇ ਕਬਜ਼ੇ ਦੇ ਅੰਦਰ, ਸਿਆਸੀ ਦੇ ਅੰਦਰ ਚੱਲ ਰਹੀ ਹੈ, ਇਹ ਤੋਂ ਮੁਕਤ ਹੋਵੇ, ਤਾਂ ਇਹਦੇ ਲਈ ਕੋਈ ਅਵੇਅਰਨੈਸ ਪ੍ਰੋਗਰਾਮ ਕੋਈ ਕੀ ਤੁਸੀਂ ਕਰਨ ਜਾ ਰਹੇ ਹੋ ਇਹਦੇ ਤੇ?
ਅਸੀਂ ਕਰਾਂਗੇ ਕੁਛ ਜ਼ਰੂਰ, ਅਸੀਂ ਤਾਂ ਨਹੀਂ ਕਰ ਰਹੇ ਕਿ ਟਾਈਮ ਆ ਜਾਵੇ, ਹਜੇ ਨਾ ਤਾਂ SGPC ਦਾ ਐਂ ਪਤਾ ਵੀ ਇਲੈਕਸ਼ਨ ਹੋਣਾ ਕਦੋਂ ਹੈ, ਜਦੋਂ ਇਲੈਕਸ਼ਨ ਹੋਵੇ ਤਾਂ ਜ਼ਰੂਰ ਕਰਾਂਗੇ। ਅਸੀਂ ਪਹਿਲੇ ਹੀ ਨਹੀਂ ਜ਼ੋਰ ਲਾ ਕੇ ਜ਼ੋਰ ਖਾ ਜਾਈਏ ਪਹਿਲੇ ਹੀ, ਜਿਵੇਂ ਮਤਲਬ ਇਕੱਠ ਕਰਨ ਨੂੰ ਕਹਿੰਦੇ ਇਕੱਠ ਕਰਕੇ, ਇਕੱਠ ਕਰ ਕੀ ਬੈਨੀਫਿਟ ਹੈ ਇਕੱਠ ਦਾ? ਮੈਨੂੰ ਕਹਿੰਦੇ ਇਕੱਠ ਕਰੋ, ਇਕੱਠ ਕਰ ਲਾਂਗੇ, ਕੀ ਬੈਨੀਫਿਟ ਹੈ ਇਕੱਠ ਦਾ? ਆਪਾਂ ਸਿਆਸੀ ਲੜਦੇ ਨਹੀਂ, ਵਿਧਾਨ ਸਭਾ ਲੜਨੀ ਨਹੀਂ, ਆਪਾਂ ਵਿਧਾਨ ਸਭਾ 'ਚ ਇਕੱਠ ਕਰਾਂਗੇ। ਇਸ ਕਰਕੇ ਆਪਾਂ ਲੜਨਾ ਸਿਆਸੀ, ਉਹਦੇ ਵਾਸਤੇ ਟਾਈਮ ਚਾਹੀਦਾ। ਜੋ ਟਾਈਮ ਹੈ ਉਦੋਂ ਕਰਾਂਗੇ ਸਾਰਾ ਕੁਛ। ਉਦੋਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਿਆਸੀ ਦਬਾਅ ਹਟ ਜਾਵੇ ਇਹਦੇ ਉੱਤੇ, ਅਕਾਲ ਤਖਤ ਜਿਹੜਾ ਆਜ਼ਾਦ ਹੋ ਜਾਵੇ, ਜਿਹੜਾ ਕਿ ਅੱਜ ਅਧੀਨ ਹੈ ਜਿਹੜਾ ਸਿਆਸੀ ਲੋਕਾਂ ਦੇ, ਇਹਨੂੰ ਜਿਹੜਾ ਅਕਾਲ ਤਖਤ ਹੈ ਇਹ ਆਜ਼ਾਦ ਹੋਣਾ ਚਾਹੀਦਾ। ਕਰਾਂਗੇ, ਜ਼ਰੂਰ ਕਰਾਂਗੇ, ਪਰ ਟਾਈਮ ਆਉਣ 'ਤੇ ਕਰਾਂਗੇ, ਲਾਜ਼ਮੀ ਕਰਾਂਗੇ, ਇਹ ਨਹੀਂ ਗੱਲ ਨਾ ਕਰੀਏ।
ਇਹ ਸਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ Balwant Singh Nandgarh, ਜਿਨ੍ਹਾਂ ਦਾ ਕਹਿਣਾ ਕਿ ਅਕਾਲ ਤਖਤ ਸਾਹਿਬ ਐਸਜੀਪੀਸੀ 'ਚ Akali Dal ਤੇ ਆਰਐਸਐਸ ਦੀ ਸਿੱਧੀ ਇੰਟਰਵੈਂਸ਼ਨ ਆ ਔਰ ਖਾਸ ਤੌਰ ਦੇ ਉੱਤੇ ਜਿਹੜਾ ਉਹਨਾਂ ਨੂੰ ਪਦ ਤੋਂ ਹਟਾਇਆ ਗਿਆ, ਉਹਦੇ 'ਚ ਵੀ ਆਰਐਸਐਸ ਦੀ ਡਾਇਰੈਕਸ਼ਨ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੀ। ਪਰ ਉਹਨਾਂ ਨੇ ਕਿਹਾ ਕਿ ਉਹ ਇਹ ਸਾਰੇ ਮਾਮਲੇ ਦੇ ਉੱਤੇ ਲੜਾਈ ਜਾਰੀ ਰੱਖਣਗੇ ਔਰ ਇਹ ਲੜਾਈ ਧਾਰਮਿਕ ਹੋਏਗੀ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।